ਸਰ ਮਰਦ ਨਾ ਇੱਕ ਆਪਣਾ ਡਰਾਈਵਰ ਸੀਗਾ ਉਹ ਨਸ਼ਾ ਕੀਤਾ ਹੋਇਆ ਸੀ ਸ਼ਰਾਬ ਪੀਤੀ ਹੋਈ ਸੀ ਬੱਚੇ ਕੋਲ ਆਪਣੇ ਘਰੋਂ ਨੂੰ ਲੈਣ ਗਏ ਚਾਚਾ ਉਹਨਾਂ ਦਾ ਜਦੋਂ ਮੁੜ ਕੇ ਉਹ ਮੁੰਡਰੇ ਬਾਜ਼ਾਰ ਮਲੇ ਉੱਤੇ ਖੜੋ ਗਏ ਇੱਕ ਸਾਈਡ ਤੇ ਖੜੇ ਸੀਗੇ ਟਿਪਰ ਵਾਲਾ ਆਇਆ ਪਰ ਉਹ ਖੰਭੇ ਤੋਂ ਲੈ ਕੇ ਕ੍ਰੀਸ ਦਾ ਲੈ ਕੇ ਆ ਗਿਆ ਉਹਨਾਂ ਨੂੰ ਉਹਦੇ ਵਿੱਚ ਇੱਕ ਪੋਤਾ ਇੱਕ ਪੋਤੀ ਸਾਡੀ ਸੀਗੀ ਇੱਕ ਪੋਤਾ ਸੀ ਮੇਰੇ ਭਰਾ ਦਾ ਨਾਲ ਹੀ ਉਹਨੇ ਉਹਨਾਂ ਦੀ ਮੌਤ ਹੋ ਗਈ ਇੱਕ ਜਿਹੜਾ ਮੁੰਡਾ ਨੌਜਵਾਨ ਆ ਆਕਾਸ਼ ਆ ਉਹਨਾਂ ਦੀ ਮੌਤ ਹੋ ਗਈ ਬਹੁਤ ਦਰਦਨਾਕ ਕਤਨਾਵ ਇਹ ਹੈ ਜੀ ਜਿਵੇਂ ਸਰਕਾਰ ਕਹਿੰਦੀ ਵੀ ਅਸੀਂ ਨਸ਼ਾ ਨਸ਼ੇ ਵਿਰੋਧ ਜੁੱਦ ਕਰਾ ਰਹੇ ਹਾਂ ਤੇ ਉਹਦੇ ਵਿੱਚ ਕੀ ਜਿ ਸੀਗੀ ਦੱਸਿਆ ਲੋਕਾਂ ਨੇ ਕਿ ਕੈਪਸੂਲ ਸ਼ਰਾਬ ਦੀਆਂ ਤੇਨ ਮੋਤਲੀਆਂ ਸੀਗੀਆਂ ਇੱਕ ਨੋਟਬਾਨ ਜਿਹੜੀ ਕੰਧੀਰ ਜਖਮੀ ਹੈ ਜਿਹਨੂੰ ਰੈਫਰ ਕੀਤਾ ਗਿਆ ਉਹਦੀ ਹੁਣ ਕਿਸ ਤਰ੍ਹਾਂ ਦੀ ਹਾਲਾਤ ਹੈ ਮਨਾ ਹੋਇਆ ਸਰੋ ਰਾਤ ਅਸੀਂ ਪਹਿਲਾਂ ਦਸੂਏ ਭੇਜਿਆ ਸੀ ਫਿਰ ਉਹ ਚਲ ਗਏ ਅੰਮ੍ਰਾ ਸਰ ਭੇਜਤਾ ਨੂੰ ਸੱਟਾ ਲੱਗੇ ਜੀ ਹੁਣ ਉਹ ਤੋਂ ਕਹਿੰਦੇ ਬਹੁਤ ਨਾਰਮਲ ਹੋਇਆ ਤੂੰ ਲੈ ਕੇ ਆ ਰਹੇ ਇੱਕ ਲੜਕੀ ਸੀਗੀ ਛੋਟੀ ਉਹ ਮਕੇਰੀ ਦਾਗਲ ਸੀਗੀ ਉਹਨੂੰ ਆਪ ਲੈ ਆਏ ਲਗਦਾ ਨਹੀਂ ਆਏ ਨੇ ਟਿੱਪਰਾ ਵਾਲਾ ਲੱਗੇ ਹਾਸੇ ਬਾਬਰ ਇਹਨਾਂ ਨੂੰ ਕੀ ਕਰਦੇ ਹੋਣੇ ਜਿਹੜੀ ਸਰਕਾਰ ਕਹਿੰਦਾ ਸਖਤ ਤੋਂ ਸਖਤ ਕਾਰਵਾਈ ਕਰੇ ਜਿਹੜਾ ਦੂਸਰਾ ਜਿੱਥੇ ਸਾਡੇ ਮਹੱਲੇ ਆ ਗਿਆ ਇੱਥੇ ਵੀ ਬੇਨਤੀ ਕਰਦਾ ਹਾਂ ਪੀਡਬਲੂਡੀ ਵਿਭਾਗ ਨੂੰ ਕਿਥੇ ਸਪੀਡ ਬ੍ਰੇਕਰ ਬਣਾਏ ਜਾਣ ਕਿਉਂਕਿ ਸਕੂਲ ਆ ਉੱਥੇ ਉਧਰ ਬੱਚੇ ਆਦੇ ਜਾਂਦੇ ਆ ਰੋਜ਼ ਕਿੱਕਰ ਦਾ ਹਾਸਾ ਹੁੰਦਾ ਸਾਰੀ ਬੇਨਤੀ ਆ ਸਰਕਾਰ ਨੂੰ ਵੀ ਤੇ ਮੌਜੂਦਾ ਸਰਕਾਰ ਦੇ ਜਿਹੜੇ ਨਮਾਇंदे ਨੇ ਇੱਥੇ ਸਪੀਡ ਬ੍ਰੇਕਰ ਬਣਾਏ ਜਾਣ ਰਾਤ ਦੇ ਤੇ ਪੇਪਰ 9:30 ਦਾ ਸਮਾਂ ਸੀਗਾ ਤੇ ਲੱਤੇ ਛੋਟੇ ਛੋਟੇ ਦੋ ਬੱਚੇ ਤਿੰਨੇ ਸੀਗੇ ਇੱਕ ਮੁੰਡਾ ਗੋਰਾ ਗੋਰਾ ਸੀਗਾ ਤੇ ਇੱਕ ਸਾਡਾ ਚਾਚਾ ਜੀ ਦਾ ਬੇਟਾ ਆਪਾਸ਼ ਸਿੰਘ ਜੀ ਦਾ ਉਹ ਜਿਹੜਾ ਗੋਰਾ ਬੱਚੇ ਆਪਣੇ ਬੱਚਾ ਨੂੰ ਗੋਲ ਕੱਪੜੇ ਖਵਾ ਕੇ ਉੱਥੇ ਸਾਈਡ ਤੇ ਖੜੇ ਸੀਗੇ ਤਾਂ ਕਿ ਇੱਕ ਟਰੱਕ ਆਇਆ ਦੇ ਬਾਗੂ ਹੋ ਕੇ ਉਹਦੇ ਐਕਟਿਵਾਂ ਨੂੰ ਉਹਨੂੰ ਪੁੱਛਣੇ ਤਾਂ ਜਿਹਦੇ ਵਿੱਚ ਦੋ ਬੇਟੇ ਛੋਟੇ ਛੋਟੇ ਬੱਚੇ ਤੇ ਸਾਡਾ तकरीबन 29 ਸਾਲ ਦਾ ਇੱਕ ਮੇਡਾ ਸੀਗਾ ਆਕਾਸ਼ ਉਹਦੀ ਮੌਤ ਹੋ ਗਈ ਹੈ ਜਿਹੜਾ ਮੌਜੂਦ ਹਨ ਇੱਕ ਹੋਰ ਸੀ ਨਾਲ ਉਹ ਕਿੱਥੇ ਸਤਿ ਆਹ ਸਰ ਅੰਮ੍ਰਿਤਸਰ ਇੱਥੇ ਡਾਕਟਰਾਂ ਨੇ ਹੋਸਪੀਟਲ ਹਸਪੀਟਲ ਜਿਹੜਾ ਰੈਫਰ ਕਰ ਦਿੱਤਾ ਕੀ ਕੀ ਹਾਲਾਤ ਹੋਣ ਸੀ ਉਹਦੇ ਹਾਲਾਤ ਵੀ ਬਹੁਤ ਜ਼ਿਆਦਾ ਗੰਭੀਰ ਆ ਉਹਦੇ ਦੋਨੋਂ ਲੱਤਾਂ ਫ੍ਰੈਕਚਰ ਹੋ ਗਈਆਂ ਵੀ ਕਿਹੋ ਜਿਹਾ ਹੋ ਰਿਹਾ ਉਹ ਦਾ ਜੀ ਆਪਸ਼ਨ ਮੁਕੇਰੀਆ ਐਡਮਿਟ ਉਹ ਕਿਹ ਜੀ ਜਿਹੜੇ ਚਿਪਰ ਨੇ ਹਿੱਟ ਕੀਤਾ ਕਿੰਨੇ ਉਸ ਦੇ ਅੰਨੇ ਬੱਚਿਆਂ ਨੂੰ ਹਿੱਟ ਕੀਤਾ ਨਹੀਂ ਇਹਨੇ ਜੀ ਤਕਰੀਬਨ 3 ਬੱਚੇ ਜਿਨ੍ਹਾਂ ਵਿੱਚ ਦੋ ਬੱਚੇ ਛੋਟੇ ਡੈਡ ਰੈੱਡ ਹੋ ਗਏ ਤੇ ਦੋ ਦੋ ਮੁੰਡੇ ਵੱਡੇ ਸੀਗੇ ਇੱਕ ਮੇਟੀ ਛੋਟੀ ਇੱਕ ਹੋਰ ਮਤਲਬ ਪੰਜਾ ਜਣੇ ਲੋ ਇਹਦੇ ਦੇ ਐਕਟ ਕੀ ਸਾ ਜੀ ਉਹ ਬੱਚੇ ਦੀ ਉਮਰ ਕਿੰਨੀ ਸੀ ਜੀ ਤੇ ਬੱਚੇ ਦੀ ਮੌਤ ਹੋਈ ਬੱਚੇ ਦੇ ਉੱਪਰ ਲਗਭਗ ਜੀ ਕੋਈ 3-4 ਸਾਲ ਦੀ 3 ਨੇ ਜਾਂ 4 ਸਾਲ ਵੱਤੋ ਬਸ ਤੇ ਜਿਹੜਾ ਬੇਟਾ ਸੀਗਾ ਜਿਹਦੀ ਡੈਥ ਹੋਈ ਆ ਆਕਾਸ਼ ਜੀ ਉਹਦੀ ਮੈਕਸਮਮ ਬਸ 2-3 ਸਾਲ ਨੇ ਆਬਾ ਸਾਡੇ ਰੋਡ ਤੇ ਇੰਨਾ ਕੋਈ ਜ਼ਿਆਦਾ ਟ੍ਰਿਪਲ ਚੱਲਦਾ ਪਿਆ ਔਰ ਬੇਤਾਬੂ ਹੋ ਕੇ ਚੱਲਦੇ ਤੇ ਨਸ਼ੇ ਨਾਲ ਤੋਲ ਹੋ ਕੇ ਚੱਲਦੇ ਜੀ ਉਹ ਤੇ ਪਰਵਾਹ ਫਰਲੇ ਗਿਆ ਪੇਪਰ ਵਾਲੇ ਨੇ ਜਦੋਂ ਵੇਟੀ ਕੀਤਾ ਤਾਂ ਉਸ ਤੋਂ ਬਾਅਦ ਹਾਰ ਹੋ ਗਿਆ ਸੀਗਾ ਜੀ ਉਹ ਸਾਡੇ ਤੋਂ ਲਾਗੇ ਗਵਾਂਢ ਚ ਮੁੰਡੇ ਹੈਗੇ ਉਹਨਾਂ ਦੇ ਉਹਨਾਂ ਦੇ ਦੌਰ ਦੇ ਦੇਖ ਲਿਆ ਸੀ ਤਾਂ ਉਹਨੇ ਉਹਨਾਂ ਨੂੰ ਕਾਬੂ ਕਰ ਲਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਜੀ ਉਹ ਕੀ ਮੰਗ ਰਹੇ ਚੱਲੇ ਰੇਸ ਪ੍ਰਸ਼ਾਸਨ ਕਰ ਮੰਗ ਤੇ ਇਹ ਹੈ ਜੀ ਸਾਡਾ ਇਨਸਾਫ ਕਿਹੜੇ ਤੇ ਇਹ ਜਦੋਂ ਜਿਹੜਾ ਕਮੇਟੀ ਕੀਤਾ ਆ ਉਹਨੂੰ ਸਜ਼ਾ ਸਜ਼ਾ ਤੋਂ ਸਜ਼ਾ ਹੋਣਾ ਚਾਹੀਦੀ ਅਜਾਤ ਇੱਕ ਟਿੱਪਰ ਵੱਲੋਂ ਸਕੂਟਰ ਸਵਾਰ ਦੇ ਦੋ ਬੱਚੇ ਤੇ ਇੱਕ ਲਗਤੀ ਨੂੰ ਕੁੱਤਿਆਂ ਦੇ ਮਾਰੇ ਸੂਚਨਾ ਮਿਲੀ ਸੀ ਜਿਸ ਤੇ ਉਤਾਰ ਸਿੰਘ ਪੁੱਤਰ ਬਲਵਿੰਦਰ ਕੁਮਾਰ ਵਾਸੀ ਬੱਲਰਕੋਂਢੀ ਹਰਪੁਰ ਦੇ ਬਿਆਨ ਤੇ ਮਕਦਮਾ ਦਰਜ ਕਰਕੇ આરોપી ਨੂੰ ਮੌਕੇ ਤੇ ਗ੍ਰਿਫਤਾਰ ਕੀਤਾ ਗਿਆ ਹੈ ਬੱਚਿਆਂ ਦਾ ਪੋਟਮਾਰਟੂ ਕਰਾ ਕੇ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਸਰ ਇੱਕ ਵੇਜ ਇਹਨੇ ਗੰਭੀਰ ਦੱਸਿਆ ਨੌਜਵਾਨ ਉਹਦਾ ਕੀ ਹੋ ਉਹ ਲਾਜਨੀ ਦੀ ਦਾਖਲ ਹੈ ਤੇ ਸੂਚਨਾ ਅਗੂ ਮਿਲਦੇ ਹੋਰ ਬਿਆਨ ਲੈ ਕੇ ਵਿੱਚ ਸ਼ਾਮਲ ਕੀਤਾ ਜਾਏਗਾ ਦੂਜੀ ਗ੍ਰਿਫਤਾਰ ਕੀਤਾ ਹੈ ਤੇ ਕਰ ਵੀ ਕਰਦੇ ਨਹੀਂ ਸਾਰੇ